ਰਾਤ ਨੂੰ ਤਾਂ ਚੋਰੀਆਂ ਬਹੁਤ ਹੁੰਦੀਆਂ ਜੀ, ਪਰ ਆਪਾਂ ਤੁਹਾਨੂੰ ਨਾ ਇੱਕ ਦਿਨੇ ਚੋਰੀ ਹੁੰਦੀ ਦਿਖਾਉਣੇ ਆ ਤੇ ਕਰੂਗਾ ਵੀ ਸਾਰਿਆਂ ਦੇ ਸਾਹਮਣੇ। ਵੇਖੀ ਚੱਲਿਓ ਤੁਸੀਂ, ਆ ਜਿਹੜਾ ਫਿਰਦਾ ਨਾ ਪੈਂਟ ਸ਼ਰਟ ਪਾਈ ਮੁੰਡਾ, ਇਹ ਦਿਨੇ ਹੀ ਚੋਰੀ ਕਰ ਲੂਗਾ। ਤੁਸੀਂ ਨ- ਗੌਰ ਨਾਲ ਦੇਖੋ ਇਸ ਵੀਡੀਓ ਨੂੰ ਤੇ ਤੁਸੀਂ ਵੀ ਸਤਰਕ ਹੋ ਜਾਓ ਬਈ। ਜੇ ਕੋਈ ਟ੍ਰੇਨ ਦੇ ਵਿੱਚ, ਮੈਟਰੋ ਦੇ ਵਿੱਚ ਚੜ੍ਹਦੇ ਹੋ ਨਾ, ਤਾਂ ਤੁਸੀਂ ਵੀ ਕਿਤੇ ਇਹੋ ਜਿਹੇ ਹਾਦਸੇ ਦੇ ਸ਼ਿਕਾਰ ਨਾ ਹੋ ਜਾਓ, ਪਿੱਛੋਂ ਕੁਝ ਵੀ ਨਹੀਂ ਬਣਦਾ। ਹੁਣ ਵੇਖੀ ਚੱਲਿਓ, ਨਾਲ ਇਹ ਚੋਰੀ ਕਰਕੇ ਭੱਜਦਾ ਨਹੀਂ, ਚੋਰ ਕੋਲੇ ਹੀ ਖੜਾ ਰਹੂਗਾ। ਇਹ ਚੋਰੀ ਦੇਖ ਕੇ ਹਰੇਕ ਹੈਰਾਨ ਹੋਈ ਜਾਂਦਾ, ਵਾਇਰਲ ਹੋਈ ਜਾਂਦੀ ਹੈ ਵੀਡੀਓ। ਸੋਚਿਆ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੀਏ। ਵੇਖਿਓ, ਹੁਣ ਇਹ ਫੋਨ ਫੜ ਲੂਗਾ ਇਹ, ਉਹ ਫੜ ਲਿਆ ਜੀ ਫੋਨ ਤੇ ਹੁਣ ਵੇਖਿਓ ਭੱਜਦਾ ਨਹੀਂ ਕਿਸੇ ਪਾਸੇ। ਤੇ ਉਹ ਜਿਹੜੀ ਕੁੜੀ ਆ, ਉਹ ਵੇਖੋ ਹੱਥ ਮਾਰੀ ਜਾਂਦੀ ਹੈ ਸ਼ੀਸ਼ਿਆਂ ਦੇ ਵੀ ਮੈਟਰੋ ਦਾ ਇਹ ਖੁੱਲ੍ਹ ਜੇ, ਪਰ ਮੈਟਰੋ ਤੁਰ ਪਈ ਤੇ ਆ ਖੜਾ ਆਰਾਮ ਨਾਲ ਚੋਰੀ ਕਰਕੇ, ਬਿਲਕੁਲ ਵੀ ਨਹੀਂ ਭੱਜਿਆ। ਤੇ ਇਸ ਵੀਡੀਓ ਨੂੰ ਇੰਨੀ ਸਾਂਝੀ ਕਰ ਦਿਓ ਭਰਾਵੋ ਹਰੇਕ ਤੱਕ ਵੀ ਕੋਈ ਇਹ ਜਿਹੀ ਚੋਰੀ ਦਾ ਹੋਰ ਸ਼ਿਕਾਰ ਨਾ ਹੋ ਜੇ। ਤੇ ਆਹ ਖੜਾ ਚੋਰੀ ਕਰਕੇ ਹੱਸੀ ਜਾਂਦਾ। ਧੰਨਵਾਦ ਵੀਡੀਓ ਦੇਖਣ ਲਈ ਜੀ।